ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਦੀਵਾਨ ਟੋਡਰ ਮਲ ਅਤੇ ਉਸ ਦੀ ਵੱਡੀ ਕੁਰਬਾਨੀ। ਆਖਿਰ ਕੌਣ ਸੀ ਟੋਡਰ ਮਲ? ਟੋਡਰ ਮਲ ਦੀ ਸਾਖੀ ਸਿੱਖ ਇਤਿਹਾਸ ਵਿੱਚ ਬਹੁਤ ਮਹੱਤਵਪੂਰਨ ਹੈ। ਉਹਨਾਂ ਦੀ ਸ਼ਰਧਾ, ਭਗਤੀ ਅਤੇ ਵੱਡੀ ਕੁਰਬਾਨੀ ਨੂੰ ਸਿੱਖ ਪੰਥ ਵਿੱਚ ਹਮੇਸ਼ਾ ਯਾਦ ਕੀਤਾ ਜਾਂਦਾ ਹੈ। ਇਹ ਸਿਰਫ ਧਨ ਦੀ ਕੁਰਬਾਨੀ ਨਹੀਂ ਸੀ, ਧਰਮ ਲਈ ਨਿਸ਼ਕਾਮ ਭਗਤੀ, ਬਹਾਦਰੀ ਅਤੇ ਵਫ਼ਾਦਾਰੀ ਦੀ ਅਦੁੱਤੀ ਮਿਸਾਲ ਸੀ। ਟੋਡਰ ਮਲ ਜੀ ਸਰਹਿੰਦ ਦੇ ਨੇੜਲੇ ਪਿੰਡ ਦੇ ਰਹਿਣ ਵਾਲੇ ਸਨ। ਉਹ ਇੱਕ ਸੱਚੇ ਸਿੱਖ ਅਤੇ ਚੰਗੇ ਇਨਸਾਨ ਸਨ। ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਵਿੱਚ ਸੱਚੇ ਸਿੱਖ ਸਨ। ਉਹਨਾਂ ਦੀ ਧਨ ਨਾਲ ਨਿਭਾਉਣ ਵਾਲੀ ਭਗਤੀ ਸਾਡੇ ਲਈ ਅਮਰ ਮਿਸਾਲ ਹੈ। ਸਤਾਰਾਂ ਸੌ ਚਾਰ ਈਸਵੀ ਵਿੱਚ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਜਿਨ੍ਹਾਂ ਦੀ ਉਮਰ ਨੌ ਸਾਲ, ਅਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਉਹਨਾਂ ਦੀ ਉਮਰ ਛੇ ਸਾਲ, ਅਤੇ ਮਾਤਾ ਗੁਜਰੀ ਜੀ ਸਮੇਤ ਉਹਨਾਂ ਨੂੰ ਅਗਵਾ ਕੀਤਾ ਗਿਆ ਸੀ। ਨਵਾਬ ਵਜ਼ੀਰ ਖਾਨ, ਜੋ ਕਿ ਮੁਗਲ ਸਮਰਾਟ ਔਰੰਗਜ਼ੇਬ ਦਾ ਨਿਯੁਕਤ ਨਵਾਬ ਸੀ, ਉਸਨੇ ਸਾਹਿਬਜ਼ਾਦਿਆਂ ਨੂੰ ਈਮਾਨ, ਧਰਮ ਤਿਆਗਣ ਦੀ ਪੇਸ਼ਕਸ਼ ਕੀਤੀ, ਪਰ ਉਹ ਟਿਕੇ ਰਹੇ। ਜਦ ਉਹ ਝੁਕੇ ਨਹੀਂ ਤਾਂ ਧਰਮ ਈਮਾਨ ਲਈ ਸ਼ਹੀਦ ਹੋਣ ਵਾਲੇ ਇਹ ਨੰਨ੍ਹੇ ਮੁੰਨੇ ਮੁਲਾਇਮ ਬੱਚਿਆਂ ਨੂੰ ਜਿਉਂਦੇ ਹੀ ਇੱਟਾਂ ਨਾਲ ਨੀਹਾਂ ਵਿੱਚ ਚਿਣਵਾ ਦਿੱਤਾ ਗਿਆ। ਤਾਂ ਇਹ ਦੇਖਣ ਤੋਂ ਬਾਅਦ ਮਾਤਾ ਗੁਜਰੀ ਜੀ ਨੇ ਵੀ ਠੰਡੇ ਬੁਰਜ ਵਿੱਚ ਆਪਣੇ ਪ੍ਰਾਣ ਤਿਆਗ ਦਿੱਤੇ। ਇਹ ਇਤਿਹਾਸ ਦੀ ਸਭ ਤੋਂ ਕਰੜੀ ਅਤੇ ਰੂਹਾਂ ਕੰਬਾ ਦੇਣ ਵਾਲੀ ਘਟਨਾ ਸੀ। ਇਸ ਸਮੇਂ ਸਰਹਿੰਦ ਦੇ ਲੋਕ ਵੱਡੇ ਡਰ ਵਿੱਚ ਸਨ। ਕਿਸੇ ਨੇ ਵੀ ਨਵਾਬ ਦੇ ਡਰ ਕਰਕੇ ਸਾਹਿਬਜ਼ਾਦਿਆਂ ਜਾਂ ਮਾਤਾ ਗੁਜਰੀ ਜੀ ਦੀ ਦੇ ਲਈ ਅੰਤਿਮ ਸੰਸਕਾਰ ਜਗ੍ਹਾ ਦੇਣ ਤੋਂ ਇਨਕਾਰ ਕਰ ਦਿੱਤਾ। ਇਸ ਘੜੀ ਵਿੱਚ ਟੋਡਰ ਮਲ ਜੀ ਸਾਹਮਣੇ ਆਏ। ਉਹ ਸੱਚੇ ਗੁਰਸਿੱਖ ਸਨ। ਉਹਨਾਂ ਨੇ ਵੱਡਾ ਫੈਸਲਾ ਲਿਆ ਕਿ ਚਾਹੇ ਮੇਰੇ ਉੱਤੇ ਜੋ ਵੀ ਬੀਤੇ, ਪਰ ਮੈਂ ਆਪਣੇ ਗੁਰੂ ਜੀ ਦੇ ਪਰਿਵਾਰ ਲਈ ਅੰਤਿਮ ਸੰਸਕਾਰ ਦੀ ਜਗ੍ਹਾ ਲੈ ਕੇ ਹੀ ਰਹਾਂਗਾ। ਟੋਡਰ ਮਲ ਜੀ ਨੇ ਨਵਾਬ ਕੋਲੋਂ ਜ਼ਮੀਨ ਮੰਗੀ। ਨਵਾਬ ਵਜ਼ੀਰ ਖਾਨ ਨੇ ਹੰਕਾਰ ਨਾਲ ਕਿਹਾ, ਤੈਨੂੰ ਜ਼ਮੀਨ ਤਾਂ ਮਿਲ ਜਾਊਗੀ, ਪਰ ਜਦੋਂ ਤੱਕ ਤੂੰ ਜ਼ਮੀਨ ਨੂੰ ਸੋਨੇ ਦੇ ਸਿੱਕਿਆਂ ਨੂੰ ਜ਼ਮੀਨ 'ਤੇ ਪਾ ਕੇ ਪੂਰਾ ਇਲਾਕਾ ਢੱਕ ਨਹੀਂ ਦਿੰਦੇ, ਤਦ ਤੱਕ ਜਗ੍ਹਾ ਨਹੀਂ ਮਿਲੇਗੀ।
ਇਹ ਤਾਂ ਇੱਕ ਚਲਾਕੀ ਸੀ ਅਤੇ ਧਨ ਲੁੱਟਣ ਦੀ ਯੋਜਨਾ ਸੀ, ਪਰ ਭਾਈ ਟੋਡਰ ਮਲ ਨੇ ਇਹ ਸ਼ਰਤ ਮੰਨ ਲਈ। ਉਹਨਾਂ ਨੇ ਆਪਣੇ ਘਰ ਦੇ ਸੋਨੇ ਦੇ ਸਿੱਕੇ ਨਹੀਂ, ਬਲਕਿ ਬਾਹਰੋਂ ਲੈ ਕੇ ਲਗਭਗ ਸੱਤ ਅੱਠ ਹਜ਼ਾਰ ਸੋਨੇ ਦੇ ਸਿੱਕੇ ਵੱਖ-ਵੱਖ ਪਾਸਿਓਂ ਇਕੱਠੇ ਕੀਤੇ ਅਤੇ ਜ਼ਮੀਨ ਨੂੰ ਘੇਰਿਆ। ਧਰਮ ਦੀ ਰਾਖੀ ਲਈ ਸ਼ਹੀਦ ਹੋਏ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੇ ਸਰੀਰਕ ਅੰਤਿਮ ਸੰਸਕਾਰ ਕਰਨ ਦੀ ਭੂਮਿਕਾ ਨਿਭਾਈ। ਇਸ ਤਰੀਕੇ ਨਾਲ ਉਹਨਾਂ ਨੇ ਇਹ ਜਗ੍ਹਾ ਖਰੀਦੀ। ਟੋਡਰ ਮਲ ਜੀ ਦੀ ਇਹ ਕੁਰਬਾਨੀ ਸਿੱਖ ਧਰਮ ਵਿੱਚ ਨਿਸ਼ਕਾਮ ਸੇਵਾ, ਸੱਚੀ ਭਗਤੀ ਦੀ ਸਭ ਤੋਂ ਉੱਚੀ ਮਿਸਾਲ ਹੈ। ਉਹਨਾਂ ਨੇ ਜੋ ਕੀਤਾ, ਸਿੱਖ ਇਤਿਹਾਸ ਵਿੱਚ ਅਮਰ ਹੋ ਗਿਆ। ਜਿੱਥੇ ਅੰਤਿਮ ਸੰਸਕਾਰ ਕੀਤਾ ਗਿਆ, ਉਹ ਥਾਂ ਅੱਜ ਜੋਤੀ ਸਰੂਪ ਅਸਥਾਨ ਫਤਿਹਗੜ੍ਹ ਸਾਹਿਬ ਦੇ ਨਾਮ ਨਾਲ ਜਾਣੀ ਜਾਂਦੀ ਹੈ। ਉੱਥੇ ਟੋਡਰਮਲ ਹਾਲ ਅਤੇ ਗੇਟ ਆਦਿ ਨਿਸ਼ਾਨੀਆਂ ਬਣਾਈਆਂ ਗਈਆਂ ਹਨ। ਭਾਈ ਟੋਡਰ ਮਲ ਜੀ ਦੀ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਧਰਮ, ਨਿਸ਼ਕਾਮ ਭਗਤੀ ਅਤੇ ਸੱਚੀ ਸੇਵਾ ਲਈ ਜੇ ਜਾਨ ਵੀ ਲੱਗ ਜਾਵੇ ਜਾਂ ਧਨ ਵੀ ਲੱਗ ਜਾਵੇ ਤਾਂ ਪਿੱਛੇ ਨਹੀਂ ਹਟਣਾ ਚਾਹੀਦਾ। ਇਹ ਸਾਖੀ ਅੱਜ ਦੇ ਸਮੇਂ ਵਿੱਚ ਵੀ ਨੈਤਿਕਤਾ ਅਤੇ ਮਨੁੱਖਤਾ ਲਈ ਪ੍ਰੇਰਨਾਦਾਇਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।